ਕਿਉਂਕਿ ਬੱਚਿਆਂ ਨੂੰ ਹੁਣ ਉਹਨਾਂ ਕੰਮਾਂ ਚੋਂ ਕੱਢਿਆ ਜਾਵੇ ਕਿ ਉਹ ਸਿਰਫ ਕਿਸੇ ਦੇ ਘਰਾਂ 'ਚ ਕੰਮ ਕਰਨ। ਬੱਚਿਆਂ ਦੀ ਇੱਕ ਆਪਣੀ ਸੈਲਫ ਰਿਸਪੈਕਟ, ਆਪਣੀ ਇੱਕ ਹੋਂਦ ਜਿਹੜੀ ਹੈ, ਉਹ ਉਹਨਾਂ ਦੀ ਪਹਿਚਾਣ ਬਣਨੀ ਚਾਹੀਦੀ।
ਬੱਚਿਆਂ ਤੋਂ ਪੁੱਛਿਆ, ਤੁਸੀਂ ਕੀ ਕਰਨਾ ਚਾਹੁੰਦੇ ਹੋ? ਉਹਨਾਂ ਨੇ ਕਿਹਾ ਕਿ ਅਸੀਂ ਟੇਬਲ ਤੇ ਕੁਰਸੀ ਵਾਲੀ ਨੌਕਰੀ ਕਰਨੀ ਹੈ।
ਮੇਰੇ ਨਾਲ ਦੇ ਲੱਗਦੇ ਸੱਤ ਪਿੰਡ ਨੇ, ਮੈਂ ਉਹਨਾਂ 'ਚ ਕੰਮ ਕਰ ਰਹੀ ਹਾਂ, ਮੇਰਾ ਪਰਿਵਾਰ ਉਹਨਾਂ 'ਚ ਕੰਮ ਕਰ ਰਿਹਾ।
ਸਾਡਾ ਘਰ ਭਰੂਗਾ, ਬਟ ਖੁਸ਼ੀ ਨਾਲ ਸਾਡਾ ਦਿਲ ਭਰੂਗਾ ਜਦੋਂ ਇਹ ਬੱਚੇ ਵੱਡੇ ਹੋ ਕੇ।
ਮੇਰੇ ਪਿੰਡ ਵਾਲੇ ਮੇਰਾ ਪਰਿਵਾਰ ਨੇ, ਮੇਰੇ ਪਿੰਡ ਵਾਲੇ ਮੇਰੇ ਨਾਲ ਕੁਛ ਇਸ ਤਰ੍ਹਾਂ ਨਹੀਂ, ਮੈਨੂੰ ਉਹਨਾਂ 'ਤੇ ਬਹੁਤ ਮਾਣ ਆ, ਮੈਨੂੰ ਆਪਣੇ ਤੋਂ ਜ਼ਿਆਦਾ ਮੇਰੇ ਪਿੰਡ 'ਤੇ ਮਾਣ ਆ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਫਿੱਕੀ ਫਲੋ ਦੀ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸ਼ਹਿਰਾਂ ਵਿੱਚੋਂ ਨਿਕਲ ਕੇ ਪਿੰਡਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਹੈ ਸਾਡੀਆਂ ਬੱਚੀਆਂ ਵਾਸਤੇ, ਤਾਂ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਸਕਣ ਅਤੇ ਅਸੀਂ ਉਹਨਾਂ ਦੇ ਨਾਲ ਹਾਂ, ਹਰ ਵਕਤ ਉਹਨਾਂ ਦੇ ਨਾਲ ਹਾਂ।
ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਆਪਣੇ ਪਿੰਡ ਦੇ ਵਿੱਚ ਸ਼ੁਰੂਆਤ ਕੀਤੀ ਜਾਵੇ ਬੱਚੀਆਂ ਵਾਸਤੇ, ਔਰਤਾਂ ਵਾਸਤੇ, ਬਜ਼ੁਰਗਾਂ ਵਾਸਤੇ?
ਕਿਉਂਕਿ ਬੱਚਿਆਂ ਨੂੰ ਹੁਣ ਉਹਨਾਂ ਕੰਮਾਂ ਚੋਂ ਕੱਢਿਆ ਜਾਵੇ ਕਿ ਉਹ ਸਿਰਫ ਕਿਸੇ ਦੇ ਘਰਾਂ 'ਚ ਕੰਮ ਕਰਨ। ਬੱਚਿਆਂ ਦੀ ਇੱਕ ਆਪਣੀ ਸੈਲਫ ਰਿਸਪੈਕਟ, ਆਪਣੀ ਇੱਕ ਹੋਂਦ ਜਿਹੜੀ ਹੈ, ਉਹ ਉਹਨਾਂ ਦੀ ਪਹਿਚਾਣ ਬਣਨੀ ਚਾਹੀਦੀ ਹੈ ਕਿ ਉਹ ਆਪਣਾ ਕੰਮ ਕਰ ਸਕਣ ਅਤੇ ਛੋਟੇ ਛੋਟੇ ਕੰਮ ਸ਼ੁਰੂ ਕਰਕੇ ਆਪਣੇ ਘਰਾਂ ਵਿੱਚ ਉਹ ਕੰਮ ਕਰ ਸਕਣ, ਆਪਣੇ ਬੁਟੀਕ ਖੋਲ੍ਹ ਸਕਣ, ਆਪਣੇ ਵਾਸਤੇ ਕੋਈ ਜਿਹੜਾ ਕੰਮ ਆ ਅੱਗੇ ਲੈ ਕੇ ਜਾਣ ਅਤੇ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਕੇ ਆਪਣੇ ਘਰਾਂ 'ਚ ਪਹੁੰਚਣ।
ਇੱਕ ਸੋਚ ਉਹ ਆ ਜਿਹੜੇ ਕਹਿੰਦੇ ਨੇ ਕਿ ਗਰੀਬ ਲੜਕੀਆਂ ਸਾਡੇ ਘਰਾਂ ਦੇ ਵਿੱਚ ਕੰਮ ਕਰਨ, ਪਿੰਡਾਂ ਤੋਂ ਚੱਲ ਕੇ ਆਉਣ। ਇੱਕ ਸੋਚ ਉਹ ਆ ਜਿਹੜੇ ਕਹਿੰਦੇ ਵੀ ਹੁਣ ਲੋਕਾਂ ਦੇ ਘਰਾਂ ਚੋਂ ਨਿਕਲ ਕੇ ਤੇ ਹੁਣ ਅੱਗੇ ਵੱਲ ਵਧਣ।
ਬਿਲਕੁਲ, ਇਹ ਸੋਚ ਆ ਕਿ ਲੋਕਾਂ ਦੇ ਘਰਾਂ ਵਿੱਚ ਕੰਮ ਨਹੀਂ ਕਰਨ, ਸਿਰਫ ਆਪਣੇ ਕੰਮ ਕਰਨ ਅਤੇ ਆਪਣੀ ਇੱਜ਼ਤ ਦੇ ਨਾਲ ਸਿਰ ਚੁੱਕ ਕੇ ਜਿਉਣ।
ਜੀ, ਤੇ ਤੁਸੀਂ ਸੋਚਦੇ ਹੋ ਅੱਜ ਜਿਸ ਤਰ੍ਹਾਂ ਤੁਸੀਂ ਸਿਖਲਾਈ ਸੈਂਟਰ ਦਾ ਇੱਕ ਉਪਰਾਲਾ ਕੀਤਾ ਆ, ਐਸੇ ਉਪਰਾਲੇ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਆ ਕਿ ਵਾਕਿਆ ਹੀ ਪਿੰਡਾਂ ਦੇ ਲੋਕ ਜਿਹੜੇ ਉਹ ਜਾਗਰੂਕ ਹੋਣਗੇ ਇਸ ਤੋਂ?
ਬਿਲਕੁਲ ਹੋਣਗੇ ਜੀ, ਜਦੋਂ ਇਹ ਵੇਖਣਗੇ, ਕਿਉਂਕਿ ਫਿੱਕੀ ਫਲੋ ਬੜੇ ਵੱਡੇ ਲੈਵਲ ਦੇ ਉੱਤੇ ਕੰਮ ਕਰ ਰਿਹਾ ਹੈ ਅਤੇ ਮੈਂ ਸੱਚਮੁੱਚ ਹੀ ਉਹਨਾਂ ਦੀ ਬਹੁਤ ਧੰਨਵਾਦੀ ਹਾਂ ਕਿ ਉਹ ਜਿਸ ਤਰ੍ਹਾਂ ਕੰਮ ਕਰ ਰਿਹਾ ਅਤੇ ਦੂਸਰੇ ਜਿਹੜੇ ਪਿੰਡ ਨੇ, ਬਲਕਿ ਇਸ ਪਿੰਡ ਦੇ ਵਿੱਚ ਨਹੀਂ, ਮੇਰਾ ਜਿਹੜਾ ਇਹਦਾ ਇਹ ਹੈ ਕਿ ਜਿਹੜੇ ਮੇਰੇ ਨਾਲ ਦੇ ਲੱਗਦੇ ਸੱਤ ਪਿੰਡ ਨੇ, ਮੈਂ ਉਹਨਾਂ 'ਚ ਕੰਮ ਕਰ ਰਹੀ ਹਾਂ, ਮੇਰਾ ਪਰਿਵਾਰ ਉਹਨਾਂ 'ਚ ਕੰਮ ਕਰ ਰਿਹਾ, ਇੱਕ ਪਿੰਡ ਵਿੱਚ ਨਹੀਂ ਕੰਮ ਕਰ ਰਿਹਾ। ਸੋ ਇਹ ਅੱਗੇ ਤੋਂ ਅੱਗੇ ਵਧੇਗਾ, ਇੱਕ ਕੰਮ ਨਹੀਂ ਆ। ਬੱਚਿਆਂ ਦੇ ਜਿਵੇਂ ਬਜ਼ੁਰਗਾਂ ਵਾਸਤੇ ਕੁਛ ਕਰਨਾ, ਉਹਨਾਂ ਨੂੰ ਅਨਾਥ ਆਸ਼ਰਮ ਵਿੱਚ ਨਹੀਂ ਭੇਜਣਾ, ਉਹਨਾਂ ਨੂੰ ਆਪਣੇ ਘਰਾਂ ਵਿੱਚ ਰੱਖਣਾ, ਉਹਨਾਂ ਦੀ ਇੱਜ਼ਤ ਕਰਨੀ, ਉਹਨਾਂ ਵਾਸਤੇ ਪਿੰਡਾਂ ਦੇ ਵਿੱਚ ਹੀ ਇਹੋ ਜਿਹੇ ਹੀਲੇ ਜਿਹੜੇ ਨੇ ਉਹ ਮੁਹੱਈਆ ਕਰਾਈਏ ਕਿ ਉਹਨਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਾ ਪਵੇ। ਉਹਨਾਂ ਦੀ ਮੁੱਢਲੀ ਜਿਹੜੀ ਸਿਹਤ ਵਾਸਤੇ ਆ ਉਹ ਪ੍ਰੋਗਰਾਮ ਨੇ, ਉਹ ਵੀ ਅਸੀਂ ਕਰ ਰਹੇ ਹਾਂ।
ਜਦੋਂ ਕੋਈ ਇਹੋ ਜਿਹਾ ਉਪਰਾਲਾ ਕਰਦਾ ਤਾਂ ਕਈ ਲੋਕ ਲੱਤਾਂ ਖਿੱਚਦੇ ਨੇ, ਪਿੰਡ ਵਾਲਿਆਂ ਦਾ ਕਿੰਨਾ ਕੁ ਸਹਿਯੋਗ ਆ ਆਸੇ-ਪਾਸੇ ਵਾਲਿਆਂ ਦਾ ਜੀ?
ਮੇਰੇ ਪਿੰਡ ਵਾਲੇ ਮੇਰਾ ਪਰਿਵਾਰ ਨੇ, ਮੇਰੇ ਪਿੰਡ ਵਾਲੇ ਮੇਰੇ ਨਾਲ ਕੁਛ ਇਸ ਤਰ੍ਹਾਂ ਨਹੀਂ, ਮੈਨੂੰ ਉਹਨਾਂ 'ਤੇ ਬਹੁਤ ਮਾਣ ਆ, ਮੈਨੂੰ ਆਪਣੇ ਤੋਂ ਜ਼ਿਆਦਾ ਮੇਰੇ ਪਿੰਡ 'ਤੇ ਮਾਣ ਆ।
ਤੇ ਗੱਲ ਕਰੀਏ ਸਰਦਾਰ ਹਰਪਾਲ ਸਿੰਘ ਵਡਾਲਾ ਹੋਣਾਂ ਦੀ, ਲੰਮਾ ਸਮਾਂ ਉਹਨਾਂ ਸਿਆਸਤ ਕੀਤੀ ਆ, ਕੀ ਇਹ ਜਿਹੜੀ ਸੇਵਾ ਵਾ ਸਿਆਸਤ ਵਿੱਚ ਰਹਿ ਕੇ ਕੀਤੀ ਜਾ ਸਕਦੀ ਹੈ ਜਾਂ ਬਿਨਾਂ ਸਿਆਸਤ ਤੋਂ ਵੀ ਕੀਤੀ ਜਾ ਸਕਦੀ?
ਬਿਨਾਂ ਸਿਆਸਤ ਤੋਂ ਹੀ ਕੀਤੀ ਜਾ ਸਕਦੀ ਆ। ਜੇ ਸਿਆਸਤ, ਮੇਰਾ ਬੱਚਾ ਹੈ, ਉਹ ਸਭ ਕੁਝ ਕਰ ਰਿਹਾ ਕਿ ਉਹ ਲਾਈਮਲਾਈਟ ਦੇ ਵਿੱਚ ਵੀ ਨਹੀਂ ਆਉਣਾ ਚਾਹੁੰਦਾ, ਕਿਉਂਕਿ ਉਹ ਕੰਮ ਆਪਣੇ ਲੋਕਾਂ ਵਾਸਤੇ ਕਰਨਾ ਚਾਹੁੰਦਾ ਹੈ। ਮੈਂ ਵੀ ਆਪਣੇ ਲੋਕਾਂ ਵਾਸਤੇ ਹੀ ਕੰਮ ਕਰਨਾ ਚਾਹੁੰਦੀ ਹਾਂ, ਕਿਉਂਕਿ ਸਿਆਸਤ ਮੇਰੇ ਪਰਿਵਾਰ ਵਿੱਚ ਮੇਰੇ ਫਾਦਰ ਇਨ ਲਾ ਸਾਹਿਬ ਜਿਹੜੇ ਸੀ, ਉਹ ਬਹੁਤ ਵੱਡੇ ਸਿਆਸਤਦਾਨ ਸੀ, ਉਸ ਤੋਂ ਬਾਅਦ ਵਡਾਲਾ ਸਾਹਿਬ ਸੀ, ਪਰ ਬੱਚੇ ਬਿਜ਼ਨਸ ਵਿੱਚ ਨੇ। ਉਹ ਬਿਜ਼ਨਸ ਵਿੱਚ ਰਹਿ ਕੇ ਵੀ ਸੇਵਾ ਕਰ ਸਕਦੇ ਨੇ, ਜ਼ਰੂਰੀ ਨਹੀਂ ਪੋਲਿਟਿਕਸ ਵਿੱਚ ਰਹਿ ਕੇ ਹੀ ਸੇਵਾ ਕੀਤੀ ਜਾਵੇ।
ਅੱਜ ਜਿਹੜੀਆਂ ਇੱਥੇ ਕਿੰਨੀਆਂ ਕੁ ਬੱਚੀਆਂ ਇੱਥੋਂ ਸਿਖਲਾਈ ਸੈਂਟਰ ਤੋਂ ਲੈ ਸਕਦੀਆਂ, ਸੇਵਾਵਾਂ ਲੈ ਸਕਦੀਆਂ, ਕਿੰਨੀਆਂ ਕੁ ਬੱਚੀਆਂ ਵਾਸਤੇ ਜਿਹੜਾ ਇਹ ਖੋਲ੍ਹਿਆ ਗਿਆ ਜੀ?
ਇਹ ਫ੍ਰੀ ਸੇਵਾ ਹੈ ਜੀ, ਜਿੰਨੀਆਂ ਬੱਚੀਆਂ ਵੀ ਆਉਣਗੀਆਂ ਉਹਨਾਂ ਵਾਸਤੇ। ਇਹਨੂੰ ਹੋਰ ਵੀ ਵਧਾਇਆ ਜਾ ਸਕਦਾ ਹੈ, ਇਹਨੂੰ ਹੋਰ ਵੱਡਾ ਵੀ ਕੀਤਾ ਜਾ ਸਕਦਾ ਹੈ।
ਤੇ ਇਹ ਸਾਰਾ ਜਿਹੜਾ ਇਨਵੈਸਟ ਕਿੱਥੋਂ ਆਏਗਾ? ਤੁਹਾਡੇ ਨਿੱਜੀ ਲਾ ਰਹੇ ਹੋ, ਟਰਸਟ ਲਾ ਰਿਹਾ, ਕਿੱਥੋਂ ਆ ਰਿਹਾ ਜੀ ਸਾਰਾ?
ਬਿਲਕੁਲ ਨਹੀਂ ਜੀ, ਇਹ ਮੇਰਾ ਟੋਟਲੀ ਨਿੱਜੀ ਹੈ, ਪਰ ਜੇ ਬੱਚੇ ਜਿਹੜੇ ਬੇਸ਼ੱਕ ਪਿੰਡ ਦੇ ਬੰਦੇ 10 ਰੁਪਏ ਵੀ ਪਾਉਣਗੇ, 5 ਰੁਪਏ ਵੀ ਪਾਉਣਗੇ, ਮੇਰੇ ਵਾਸਤੇ ਉਹ ਕਰੋੜਾਂ ਰੁਪਏ ਨੇ।
ਜੀ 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 ਜੀ
ਇਸ ਕਰਕੇ ਕੋਈ ਲਿਮਟ ਨਹੀਂ ਹੈ ਕਿ ਮੈਨੂੰ ਕਿਸੇ ਕੋਲ ਫੰਡ ਨਹੀਂ ਚਾਹੀਦਾ, ਮੈਨੂੰ ਕਿਸੇ ਕੋਲੋਂ ਪੈਸਾ ਨਹੀਂ ਚਾਹੀਦਾ। ਜਿੰਨੀ ਮੇਰੀ ਆਪਣੀ ਕੋਸ਼ਿਸ਼ ਹੈ, ਮੈਂ ਉਹ ਪੂਰੀ ਕਰਾਂਗੀ।
ਬਹੁਤ ਸਾਰੇ ਪਿੰਡਾਂ ਦੇ ਵਿੱਚ ਐਸੀਆਂ ਹੀ ਧੀਆਂ ਨੇ ਜਿਹੜੀਆਂ ਪਿੰਡਾਂ ਦੇ ਵਿੱਚ ਹੀ ਰਹਿ ਚੁੱਕੀਆਂ। ਕੀ ਆਸ-ਪਾਸ ਦੇ ਪਿੰਡਾਂ ਨੂੰ, ਪੰਚਾਇਤਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਪੰਚਾਇਤਾਂ ਨੂੰ ਇਹੋ ਹੀ ਕਹਿਣਾ ਚਾਹੁੰਦੀ ਹਾਂ ਕਿ ਕੰਮ ਕਰੋ, ਕੁਛ ਆਪਣੇ ਲੋਕਾਂ ਵਾਸਤੇ ਕੰਮ ਕਰੋ। ਇੱਕ ਜਿਹੜਾ ਆਪਣਾ ਨਿੱਜੀ ਜਿਹੜਾ ਹੈਗਾ ਨਾ ਫਾਇਦਾ, ਉਹਦੇ ਤੋਂ ਉੱਠ ਕੇ ਕੰਮ ਕਰੋ ਤਾਂ ਕਿ ਅਸੀਂ ਆਪਣੇ ਜਿਹੜੀ ਆਉਣ ਵਾਲੀ ਜਨਰੇਸ਼ਨ ਨੂੰ ਸਵਾਰ ਸਕੀਏ, ਅਸੀਂ ਉਹਨਾਂ ਲੋਕਾਂ ਨੂੰ ਸਵਾਰ ਸਕੀਏ ਜਿਨ੍ਹਾਂ ਨੂੰ ਅੱਜ ਤੱਕ ਇਹ ਸਭ ਕੁਝ ਨਹੀਂ ਮਿਲਿਆ।
ਮੈਡਮ, ਤੁਹਾਡੇ ਵਡਾਲਾ ਪਰਿਵਾਰ ਕਾਫੀ ਤਾਰੀਫਾਂ ਕਰ ਰਿਹਾ, ਇਹਨਾਂ ਤਾਰੀਫਾਂ ਦਾ ਕੀ ਕਾਰਨ ਹੈ ਜੀ?
ਤਾਰੀਫਾਂ ਨਹੀਂ ਹੈ ਇਹ, ਇੱਕ ਜਦੋਂ ਦੋ ਲੋਕ ਇਕੱਠੇ ਜੁੜ ਜਾਂਦੇ ਹੈ ਤਾਂ ਇੱਕ ਦੂਸਰੇ ਲਈ ਪਿਆਰ ਹੈ। ਤਾਰੀਫ ਥੋੜਾ ਜਿਹਾ ਵਰਡ ਹੈ, ਉਹ ਮੈਨੂੰ ਲੱਗਦਾ ਹੈ ਕਿ ਥੋੜਾ ਜਿਹਾ ਨੈਗੇਟਿਵ ਵਰਡ ਹੈ। It's more like ਜਦੋਂ ਦੋ ਅਦਾਰੇ, it's like Wadala ਪਿੰਡ ਭਿੱਟੀਵੱਡ ਤੇ ਉਹਨਾਂ ਦੇ ਬਾਕੀ ਪਿੰਡ ਤੇ ਪ੍ਰਭਜੋਤ ਜੀ, ਮਹਿਤਾਬ ਜੀ, ਉਹਨਾਂ ਦਾ ਪਰਿਵਾਰ ਦੇ ਨਾਲ ਫਿੱਕੀ ਪਰਿਵਾਰ, ਇਹ ਸਭ ਫਿੱਕੀ ਪਰਿਵਾਰ ਹੈ ਜੋ ਤੁਸੀਂ ਦੇਖ ਰਹੇ ਹੋ। ਫਿੱਕੀ ਫਲੋ ਇੱਕ ਅਦਾਰਾ ਹੈ ਜਿਹਦਾ ਕੰਮ ਹੈ ਕਿ ਲੇਡੀਜ਼ ਨੂੰ ਉੱਪਰ ਲੈ ਕੇ ਆਉਣਾ, ਉਹਨਾਂ ਦੀ ਪੜ੍ਹਾਈ ਲਿਖਾਈ, ਸਕਿਲਿੰਗ, ਤਾਂ ਕਿ ਉਹ ਆਪਦਾ ਕੰਮ ਕਰ ਸਕਣ। ਸੋ that is why ਉਹਨਾਂ ਦਾ ਇੱਕ ਇਨੀਸ਼ੀਏਟਿਵ ਹੈ rural initiative. So rural livelihood initiative ਦੇ ਵਿੱਚ ਫਿੱਕੀ ਫਲੋ ਅੱਜ ਵਡਾਲਾ ਪਿੰਡ ਨਾਲ ਪਹਿਲਾ ਪਿੰਡ ਹੈ ਜੋ ਵਡਾਲਾ ਭਿੱਟੀਵੱਡ ਹੈ। ਉਹ ਤੋਂ ਬਾਅਦ ਅਸੀਂ ਬਾਕੀ ਪਿੰਡਾਂ 'ਚ ਵੀ ਜਾਵਾਂਗੇ, ਬੱਚਿਆਂ ਨੂੰ ਸਿਖਲਾਈ ਦੇਵਾਂਗੇ। ਤੇ ਉਹਨਾਂ ਨੇ ਕਿਹਾ ਹੈ ਕਿ ਟੇਬਲ ਕੁਰਸੀ ਵਾਲੀ ਜੋ ਨੌਕਰੀ ਹੈ, ਅਸੀਂ ਗਏ ਸੀ ਮਿਸ਼ਨਦੀਪ, ਸੋ ਇਹ ਮੈਡਮ ਮਿਸ਼ਨਦੀਪ ਨੂੰ ਰਿਪਰੈਜ਼ੈਂਟ ਵੀ ਕਰਦੇ ਆ, ਸੀਨੀਅਰ ਵਾਈਸ ਚੇਅਰ ਹੈ ਮੋਨਾ ਸਿੰਘ। ਜਦੋਂ ਅਸੀਂ ਉੱਥੇ ਗਏ, ਬੱਚਿਆਂ ਤੋਂ ਪੁੱਛਿਆ, ਤੁਸੀਂ ਕੀ ਕਰਨਾ ਚਾਹੁੰਦੇ ਹੋ? ਉਹਨਾਂ ਨੇ ਕਿਹਾ ਕਿ ਅਸੀਂ ਟੇਬਲ ਤੇ ਕੁਰਸੀ ਵਾਲੀ ਨੌਕਰੀ ਕਰਨੀ ਹੈ। ਸੋ ਇਹੀ ਚੀਜ਼, ਟੇਬਲ ਤੇ ਕੁਰਸੀ ਵਾਲੀ ਨੌਕਰੀ, ਜਿਵੇਂ ਵਡਾਲਾ ਮੈਮ ਜੀ ਨੇ ਕਿਹਾ, ਉਹ ਮੁਹੱਈਆ ਕਰਨ। ਅਸੀਂ ਤਾਂ ਬਸ ਸਿਰਫ ਇੱਕ ਛੋਟੀ ਜਿਹੀ ਆਸ ਲੈ ਕੇ ਆਏ ਹਾਂ, ਸਾਨੂੰ ਸਾਥ ਚਾਹੀਦਾ, because ਅਸੀਂ ਖੁਦ ਕੁਝ ਵੀ ਨਹੀਂ ਕਰ ਸਕਦੇ।
ਇਹਨਾਂ ਬੱਚੀਆਂ ਦੇ ਨਾਂ ਤੇ ਬਹੁਤ ਸਾਰੀਆਂ ਸੰਸਥਾਵਾਂ ਖੁੱਲ੍ਹਦੀਆਂ, ਮੈਂ ਕੈਮਰਾ ਪਰ ਤਸਵੀਰਾਂ, ਇਹਨਾਂ ਦੇ ਨਾਂ ਤੇ ਬਹੁਤ ਸਾਰੀਆਂ ਸੰਸਥਾਵਾਂ ਖੁੱਲ੍ਹਦੀਆਂ ਨੇ, ਪਰ ਸੰਸਥਾਵਾਂ ਕਿਤੇ ਨਾ ਕਿਤੇ ਆਪਣੇ ਘਰ ਭਰਦੀਆਂ ਨੇ ਜੀ।
ਅਸੀਂ ਇਸੇ ਕਰਕੇ ਘਰ ਭਰ ਹੀ ਨਹੀਂ ਰਹੇ। ਸਭ ਤੋਂ ਪਹਿਲਾਂ ਤਾਂ ਆਪਦੇ ਘਰੋਂ ਤੁਹਾਨੂੰ ਦੇ ਰਹੇ ਹਾਂ। ਸੋ ਘਰ ਤਾਂ ਉਦੋਂ ਭਰਾਂਗੇ, ਸਾਡਾ ਘਰ ਭਰੂਗਾ, ਬਟ ਖੁਸ਼ੀ ਨਾਲ ਸਾਡਾ ਦਿਲ ਭਰੂਗਾ ਜਦੋਂ ਇਹ ਬੱਚੇ ਵੱਡੇ ਹੋ ਕੇ they are going to come and tell us. And ਜਦੋਂ ਇੱਕ ਬੱਚਾ, ਮੈਂ ਹਮੇਸ਼ਾ ਕਹਿੰਦੀ ਹਾਂ, ਜਦੋਂ ਇੱਕ ਬੱਚਾ ਉੱਤੇ ਉੱਠੂਗਾ, ਉਸ ਬੱਚੀ ਨੂੰ ਦੋ ਬੱਚੀਆਂ ਹੋਰ ਆਪਦੇ ਨਾਲ ਲੈ ਕੇ ਜਾਣੀਆਂ। ਇਹੀ ਇਹਨਾਂ ਨੂੰ ਫੀਸ ਹੈ ਇਹਨਾਂ ਦੀ। ਇੱਕ ਬੱਚੀ ਜੋ ਅਸੀਂ ਜਿਹਦੇ ਹੱਥ ਫੜਾਂਗੇ, ਉਹਨੂੰ ਦੋ ਬੱਚਿਆਂ ਦੇ ਹੱਥ ਫੜਨੇ ਪੈਣਗੇ।
ਗਰੀਬ ਦੀ ਹਮੇਸ਼ਾ ਹੀ ਮਜਬੂਰੀ ਹੁੰਦੀ ਹੈ ਕਿ ਆਪਣੇ ਬੱਚੇ ਨੂੰ ਕਿਸੇ ਦੇ ਘਰ ਤੇ ਕੰਮ ਲਾ ਦੇ, ਉਹਦੀ ਧੀ ਦਾ ਉਹ ਵਿਆਹ ਕਰ ਦਿੱਤੇ। ਕੀ ਜਿਹੜਾ ਇਹ ਉਪਰਾਲਾ, ਇਹਦੇ ਨਾਲ ਇਹ ਗਰੀਬੀ ਉੱਠ ਸਕਦੀ ਹੈ ਪੰਜਾਬ ਦੇ ਵਿੱਚੋਂ, ਗਰੀਬ ਘਰਾਂ ਦੇ ਵਿੱਚੋਂ?
ਜਦੋਂ ਇੱਕ ਬੱਚਾ ਸਕਿੱਲ, ਇਹ ਸਕਿੱਲ ਟ੍ਰੇਨਿੰਗ ਹੈ ਜੀ। ਇੱਥੇ ਬੱਚਿਆਂ ਨੂੰ ਤੁਸੀਂ ਦੇਖਿਆ, ਇਹਦਾ ਨਾਮ ਹੈ ਸੂਈ ਧਾਗਾ। ਬੱਚਿਆਂ ਨੂੰ ਐਮਬ੍ਰੋਇਡਰੀਜ਼, ਵੀਵਿੰਗ, ਬੜਾ ਕੁਝ ਸਿਖਾਵਾਂਗੇ। ਜਦੋਂ ਉਹ ਬੱਚੀ ਖੁਦ ਆਪਣਾ ਪੈਸੇ ਕਮਾਉਣ ਲੱਗ ਜੂਗੀ ਤਾਂ ਗਰੀਬੀ ਤਾਂ ਆਪੇ ਹਟੂਗੀ ਤੇ ਨਾਲ ਆਪਣੀ ਅਗਲੀ ਜਿਹੜੀ ਜਨਰੇਸ਼ਨ ਹੈ, ਉਹਨੂੰ ਵੀ ਅੱਗੇ ਲੈ ਕੇ ਜਾਊਗੀ।
ਸਕੂਲਾਂ ਦੇ ਵਿੱਚ ਵੀ ਕਾਫੀ ਸਮੱਸਿਆ, ਕੀ ਵਡਾਲਾ ਪਰਿਵਾਰ ਜਾਂ ਤੁਹਾਡੀ ਸੰਸਥਾ ਜਿਹੜੀ ਆ ਇਸ ਲੈਵਲ ਤੇ ਵੀ ਕੋਈ ਕੰਮ ਕਰੇਗੀ ਕਿ ਬੱਚਿਆਂ ਨੂੰ ਐਜੂਕੇਸ਼ਨ ਚੰਗੀ ਦਿੱਤੀ ਜਾਵੇ? ਕੋਈ ਐਸੇ ਜਿਹੇ ਪਰਿਵਾਰ ਵੀ ਹੈਗੇ ਨੇ ਜਿਹੜੇ ਸਰਕਾਰੀ ਸਕੂਲ ਦੀ ਫੀਸ ਵੀ, ਸਰਕਾਰੀ ਸਕੂਲ ਦਾ ਤੱਕ ਖਰਚਾ ਨਹੀਂ ਭਰ ਸਕਦੇ, ਆਪਣੇ ਬੱਚਿਆਂ ਨੂੰ ਚੱਪਲਾਂ ਤੱਕ ਨਹੀਂ ਲੈ ਸਕਦੇ। ਕੀ ਵਡਾਲਾ ਪਰਿਵਾਰ ਇਹਦੇ ਬਾਰੇ ਕੁਝ ਕਹਿਣਾ ਚਾਹੇਗਾ ਜੀ?
ਜਿਹੜਾ ਇਸ ਪਿੰਡ ਦੇ ਵਿੱਚ ਸਕੂਲ ਖੁੱਲ੍ਹਾ ਹੈ, ਉਹ ਸਾਡੇ ਹੀ ਵੱਡਿਆਂ ਨੇ ਖੋਲ੍ਹਿਆ ਸੀ। ਉਹਨਾਂ ਨੂੰ ਸਰਦਾਰ ਸਾਹਿਬ ਹਰਪਾਲ ਸਿੰਘ, ਸਰਦਾਰ ਗੁਰਦੀਪ ਸਿੰਘ ਵਡਾਲਾ ਨੇ 10th ਤੱਕ ਕਰਵਾਇਆ ਸੀ ਗਵਰਨਮੈਂਟ ਦੇ ਨਾਲ। ਉਸ ਤੋਂ ਬਾਅਦ ਵਡਾਲਾ ਸਾਹਿਬ ਨੇ ਉਹਨੂੰ ਪਲੱਸ 2 ਦੇ ਵਿੱਚ ਕੀਤਾ। ਮੈਂ ਲਗਾਤਾਰ ਉੱਥੇ ਸਾਡੇ ਸਕੂਲ ਵੀ, ਕਿਉਂਕਿ ਉਹਨਾਂ ਨੇ ਜ਼ਮੀਨ ਵੀ ਉਹਨਾਂ ਨੇ ਹੀ ਆਪਣੀ ਦਿੱਤੀ ਸੀ, ਜਿਹੜਾ ਹਸਪੀਟਲ ਵੀ ਖੁੱਲ੍ਹਿਆ ਹੈ ਉਹ ਵੀ ਉਹਨਾਂ ਨੇ ਹੀ ਦਿੱਤੀ ਸੀ। ਸੋ ਜਿਹੜੀਆਂ ਹੁਣ ਮੇਰੇ ਕੋਲ, ਮੈਂ ਪਰਸਨਲ ਲੈਵਲ ਤੇ ਬੱਚਿਆਂ ਨੂੰ ਪੜ੍ਹਾ ਰਹੀ ਹਾਂ, ਜਿਹੜੀਆਂ ਬੱਚੀਆਂ ਨੇ, ਮੈਂ ਉਹਨਾਂ ਕੋਲੋਂ ਇੱਕੋ ਹੀ ਚੀਜ਼ ਮੰਗਦੀ ਹਾਂ, ਮੇਰੇ ਵਾਸਤੇ ਵਿਆਹ ਜਿਹੜਾ ਉਹ ਅਖੀਰ ਨਹੀਂ ਆ। ਮੈਂ ਬੱਚਿਆਂ ਨੂੰ ਸਾਰਿਆਂ ਨੂੰ ਕਹਿੰਦੀ, ਮੈਂ ਵਿਆਹਾਂ ਵਾਸਤੇ ਪੈਸੇ ਨਹੀਂ ਦੇਵਾਂਗੀ। ਮੈਂ ਪਿੰਡ 'ਚ ਵੀ ਕਹਿੰਦੀ ਕਿ ਮੈਂ ਵਿਆਹਾਂ ਵਾਸਤੇ ਲੜਕੀਆਂ ਦੇ ਪੈਸੇ ਨਹੀਂ ਦੇਵਾਂਗੀ। ਮੈਂ ਬੱਚਿਆਂ ਨੂੰ ਕੋਈ ਐਜੂਕੇਸ਼ਨ ਵਾਸਤੇ ਪੈਸੇ ਦੇਵਾਂਗੀ, ਪੜ੍ਹਾਈ ਵਾਸਤੇ ਪੈਸੇ ਦੇਵਾਂਗੀ, ਤਾਂ ਕਿ ਉਹ ਕੁਛ ਬਣ ਸਕਣ ਤੇ ਕੁਛ ਬਣ ਕੇ ਉਸ ਤੋਂ ਬਾਅਦ ਇਹ ਡਿਸਾਈਡ ਕਰਨ ਕਿ ਉਹਨਾਂ ਨੇ ਕੀ ਕਰਨਾ ਹੈ।
ਖਾਸ ਕਰਕੇ ਸਾਡੇ ਰੂਰਲ ਏਰੀਏ ਦੀ ਗੱਲ ਕਰੀਏ ਤਾਂ ਜਿਹੜੀਆਂ ਬੱਚੀਆਂ ਨੇ ਉਹਨਾਂ ਨੂੰ ਸ਼ਹਿਰ ਜਾਣ ਤੋਂ ਦੂਰ ਰੋਕਿਆ ਜਾਂਦਾ ਆ। ਕਈ ਤਰ੍ਹਾਂ ਦੇ ਮਾਪਿਆਂ ਦੇ ਮਨਾਂ ਦੇ ਵਿੱਚ ਸਵਾਲ ਆਉਂਦੇ ਨੇ ਕਿ ਸ਼ਹਿਰ ਜਾ ਕੇ ਸਿਖਲਾਈ ਸੈਂਟਰ ਸਿੱਖਣਾ ਜਾਂ ਕੋਈ ਹੋਰ ਡਿਪਲੋਮਾ ਕੋਰਸ ਕਰਨਾ। ਤੁਹਾਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਦੇ ਵਿੱਚੋਂ ਮਾਪਿਆਂ ਨੂੰ ਬਾਹਰ ਨਿਕਲਣਾ ਚਾਹੀਦਾ ਜੀ?
ਬਿਲਕੁਲ ਨਿਕਲਣਾ ਚਾਹੀਦਾ ਹੈ, ਪਰ ਆ ਪਿੰਡ ਵਿੱਚ ਖੋਲ੍ਹਣ ਦਾ ਮਕਸਦ ਹੀ ਇਹ ਸੀ ਕਿ ਜੇ ਕੋਈ ਰੋਕੇ ਕਿ ਬੱਚਿਆਂ ਨੇ ਬਾਹਰ ਨਹੀਂ ਜਾਣਾ, ਤੇ ਇਹਨੂੰ ਪਿੰਡ ਦੇ ਵਿੱਚ ਖੋਲ੍ਹਿਆ ਗਿਆ ਹੈ। ਇਹ ਮਹਿਤਾਬ ਦਾ ਆਈਡੀਆ ਸੀ ਕਿ ਮੋਮ, ਇਹਨੂੰ ਮੈਂ ਬਾਹਰ ਬਿਲਕੁਲ ਮੈਂ ਰੋਡ ਦੇ ਉੱਤੇ ਆਪਣੇ ਫਾਰਮ ਹਾਊਸ ਤੇ ਖੋਲ੍ਹਾਂ, ਜਿਹੜਾ ਮੇਰਾ ਦੂਸਰਾ ਫਾਰਮ ਉੱਤੇ ਖੋਲ੍ਹਣਾ ਚਾਹੁੰਦੀ ਸੀ, ਬਟ he said ਨੋ, ਪਿੰਡ ਦੇ ਵਿੱਚ ਹੀ ਖੋਲ੍ਹਣਾ ਹੈ ਕਿਉਂਕਿ ਬੱਚਿਆਂ ਨੂੰ ਬਾਹਰ ਨਾ ਜਾਣਾ ਪਵੇ, ਕਿਉਂਕਿ ਮਾਪੇ ਰੋਕਣ ਨਾ। ਸੋ ਇਹ ਦੋ ਖੁੱਲ੍ਹਣਗੇ, ਇੱਕ ਤੇ ਸੂਈ ਧਾਗਾ ਵਾ, ਇੱਕ ਹੁਨਰ ਆ, ਉਹਦਾ ਵੀ ਨਾਲ ਤਿਆਰ ਕਰ ਦਿੱਤਾ ਗਿਆ ਹੈ। ਸੋ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਵੇਗੀ।
ਤਾਂ ਹੋਰ ਵੀ ਲੋਕ ਨੇ, ਗੱਲਬਾਤ ਕਰਾਂਗੇ। ਕੀ ਨਾਮ ਤੁਹਾਡਾ ਜੀ?
ਮੈਂ ਟੀਨਾ ਪਿੰਡਰ ਹਾਂ। ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਕਿ ਇਹ ਕੋਈ ਸੁਪਨਾ ਨਹੀਂ ਅਸੀਂ ਦਿਖਾਣ ਆਏ, ਇਹ ਕੰਮ ਕਰਕੇ ਦਿਖਾਵਾਂਗੇ। ਤੇ ਜਿਹੜੇ ਡਾਕਟਰ ਸ਼ੈਰੀ ਆਏ ਨੇ, ਇਹ ਡਾਕਟਰ ਸਿਮਰਪ੍ਰੀਤ ਸੰਧੂ ਤੇ ਪ੍ਰਭਜੋਤ ਆਂਟੀ ਦੇ ਨਾਲ ਮਿਲ ਕੇ, ਹੱਥ ਨਾਲ ਹੱਥ ਜੋੜ ਕੇ ਜਿਹੜਾ ਅਸੀਂ ਪਿਆਰ ਪਾ ਲਿਆ, ਅੱਜ ਅਸੀਂ ਪੂਰਾ ਕਰਕੇ ਦਿਖਾਵਾਂਗੇ। ਤੁਸੀਂ ਇਹ ਸੁਪਨਾ ਨਾ ਦੇਖੋ, ਅਸੀਂ ਇਹਨੂੰ ਨਿਭਾਉਣ ਆਏ ਹਾਂ।
ਤੋਂ ਪਹਿਲਾਂ ਤਾਂ ਮੈਂ ਸਾਰੇ ਪਿੰਡ ਵਾਲਿਆਂ ਦਾ ਤੇ ਵਡਾਲਾ ਪਰਿਵਾਰ ਦਾ ਧੰਨਵਾਦ ਕਰਦੀ ਹਾਂ, because ਉਹਨਾਂ ਨੇ ਸਾਨੂੰ ਇੱਕ ਮੌਕਾ ਦਿੱਤਾ ਹੈ।
ਅਸੀਂ ਅਕਸਰ ਸੁਣਦੇ ਹਾਂ ਕਿ ਲੜਕੀਆਂ ਨੂੰ ਪੜ੍ਹਾਈ ਕਰਾਉਣੀ ਚਾਹੀਦੀ ਹੈ ਤੇ ਪੜ੍ਹਾਈ ਤੋਂ ਬਾਅਦ ਉਹਨਾਂ ਦਾ ਮਸਲਾ ਫਿਰ ਉਹੀ ਰਹਿੰਦਾ ਹੈ, ਕਿਉਂਕਿ ਉਹਨਾਂ ਨੂੰ ਫਿਰ ਨੌਕਰੀਆਂ ਲੱਭਣੀਆਂ ਪੈਂਦੀਆਂ ਤੇ ਪਿੰਡਾਂ ਵਿੱਚ ਪੜ੍ਹਾਈ ਤੋਂ ਬਾਅਦ, ਪਲੱਸ 2 ਤੋਂ ਬਾਅਦ ਜਾਂ ਜ਼ਿਆਦਾ ਤੋਂ ਜ਼ਿਆਦਾ ਕਾਲਜ ਤੋਂ ਬਾਅਦ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਫਿਰ ਉਹ ਉਸੇ ਤਰ੍ਹਾਂ ਉਸੇ ਸਰਕਲ 'ਚ, ਉਸੇ ਚੱਕਰ ਦੇ ਵਿੱਚ ਘੁੰਮਦੀਆਂ ਰਹਿੰਦੀਆਂ। ਇਸ ਸਿਖਲਾਈ ਸੈਂਟਰ ਦਾ ਇੱਕੋ ਮਕਸਦ ਹੈ ਕਿ ਉਹਨਾਂ ਬੱਚਿਆਂ ਦੇ ਅੰਦਰ ਇੱਕ ਹੁਨਰ ਪੈਦਾ ਕੀਤਾ ਜਾਵੇ, ਇੱਕ ਕਾਬਲੀਅਤ ਪੈਦਾ ਕੀਤੀ ਜਾਵੇ, ਤਾਂ ਕਿ ਉਹ ਕਿਸੇ ਵੀ ਤਰ੍ਹਾਂ ਕਿਸੇ ਦੇ ਉੱਤੇ ਮੁਹਤਾਜ ਨਾ ਹੋਣ ਤੇ ਆਪਣੀ ਜ਼ਿੰਦਗੀ ਆਪਣੇ ਸੋਹਣੇ ਤਰੀਕੇ ਨਾਲ ਨਿਭਾ ਸਕਣ। ਸਾਡਾ ਇਹੀ ਮਕਸਦ ਹੈ। ਬਹੁਤ ਬਹੁਤ ਧੰਨਵਾਦ ਕਰਦੀ।
ਮਾਤਾ ਜੀ, ਕੀ ਕਹਿਣਾ ਚਾਹੋਗੇ ਜੀ, ਜਿਹੜਾ ਅੱਜ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਇਹ ਉਪਰਾਲਾ ਕੀਤਾ ਗਿਆ ਜੀ ਵਡਾਲਾ ਪਰਿਵਾਰ ਦੇ ਵੱਲੋਂ?
ਹਾਂਜੀ, ਬਹੁਤ ਵਧੀਆ ਕੀਤਾ ਹੈ ਜੀ। ਅੱਜ ਜੋ ਇਹਨਾਂ ਨੇ ਕਰ ਦਿੱਤਾ ਹੈ ਨਾ, ਅਸੀਂ ਹੋਰ ਕੋਈ ਨਹੀਂ ਸੀ ਕਰ ਸਕਦਾ। ਕਿਉਂ ਅੱਜ ਇਹ ਪਹਿਲਾ ਕੰਮ ਨਹੀਂ, ਇਹਨਾਂ ਨੇ ਅੱਗੇ ਬਹੁਤ ਕੰਮ ਪਿੰਡ 'ਚ ਕਰਾਏ ਨੇ। ਇਹਨਾਂ ਸਾਡੇ ਭਾਜੀ ਹਰਪਾਲ ਸਿੰਘ ਹੋਣਾਂ ਨੇ ਬਹੁਤ ਜ਼ਿਆਦਾ, ਸਭ ਤੋਂ ਪਹਿਲਾਂ ਸਾਡੇ ਬਾਊ ਜੀ ਨੇ ਕਰਾਇਆ, ਉਸ ਤੋਂ ਬਾਅਦ ਭਾਜੀ ਹਰਪਾਲ ਸਿੰਘ ਹੋਣਾਂ ਨੇ ਕਰਾਇਆ। ਬੀਬੀ ਪ੍ਰਭਜੀਤ ਕੌਰ ਸਾਡੇ ਵੱਡੇ ਭੈਣ ਜੀ ਆ, ਜੋ ਇਹਨਾਂ ਤਰੱਕੀਆਂ ਕਰ ਦਿੱਤੀਆਂ ਪਿੰਡ 'ਚ ਕੋਈ ਕਰ ਨਹੀਂ ਸੀ ਸਕਦਾ। ਅਸੀਂ ਬਹੁਤ ਅੱਜ ਖੁਸ਼ ਹਾਂ, ਸਾਡੇ ਬੱਚਿਆਂ ਦਾ ਭਵਿੱਖ ਬਣਨਾ ਹੈ। ਸਾਨੂੰ ਇੰਨਾ ਚਾਅ ਹੈ ਕਿ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ, ਬਿਆਨ ਕਰਕੇ
ਮੈਂ ਸੁਣਿਆ ਸੀ ਵਡਾਲਾ ਪਰਿਵਾਰ ਜਿਹੜੇ ਨੇ ਸ਼ਾਇਦ ਕਾਫੀ ਸਮੇਂ ਦੇ ਸ਼ਹਿਰ ਨੂੰ ਚਲੇ ਗਏ ਨੇ, ਪਰ ਅੱਜ ਵੀ ਪਿੰਡ ਦੇ ਨਾਲ ਜੁੜੇ ਨੇ। ਜੇਕਰ ਪਿੰਡ ਦੇ ਵਿੱਚ ਵੀ ਕਿਤੇ ਹੁੰਦੇ ਕਿ ਕੀ ਲੱਗਦਾ ਸੀ ਕਿ ਹੋਰ ਜ਼ਿਆਦਾ ਉਪਰਾਲੇ ਹੁੰਦੇ, ਇਲਾਕੇ ਨੂੰ ਕੁਝ ਇਹੋ ਜਿਹੀਆਂ ਸੇਵਾਵਾਂ ਮਿਲਦੀਆਂ?
ਹੁਣ ਤੇ ਸ਼ਹਿਰ ਤੋਂ ਸਾਡੇ ਕੋਲ ਆ ਗਏ ਆ, ਹੁਣ ਤੇ ਪਿੰਡ ਵਿੱਚ ਹੀ ਆ ਕੇ ਸਾਡੇ ਕੋਲ, ਇੰਨਾ ਪਿਆਰ ਇਹਨਾਂ ਦਾ ਕਿ ਸਾਡੇ ਕੋਲ ਹੀ ਆ ਗਏ ਆ। ਅਸੀਂ ਤਾਂ ਸੁੱਤੇ ਪਏ ਵੀ ਜਾ ਕੇ ਇਹਨਾਂ ਦੇ ਘਰ ਪਹੁੰਚ ਸਕਦੇ ਹਾਂ, ਸਾਨੂੰ ਇਹਨਾਂ ਤੇ ਇੰਨਾ ਮਾਣ ਹੈਗਾ।
ਮਾਤਾ ਜੀ, ਗਰੀਬ ਨੂੰ ਕਈ ਵਾਰ ਕਿਸੇ ਗਰੀਬ ਦੀ ਪਿੰਡ ਦੀ ਗੱਲ ਕਰੀਏ, ਪਿੰਡਾਂ ਦੇ ਵਿੱਚ ਗਰੀਬੀਆਂ ਨੇ, ਕਿਸੇ ਵੇਲੇ ਘਰ ਦੇ ਵਿੱਚ ਕਿਸੇ ਦੇ ਆਟਾ ਨਹੀਂ ਹੁੰਦਾ, ਕਿਸੇ ਤਰ੍ਹਾਂ ਦਾ ਕੋਈ ਸੌਦਾ ਨਹੀਂ ਹੁੰਦਾ, ਵਡਾਲਾ ਪਰਿਵਾਰ ਬਾਂਹ ਫੜਦੇ ਆ ਜੀ?
ਹਾਂਜੀ, ਤੁਸੀਂ ਇਹ ਗੱਲ ਕਹਿੰਦੇ ਹੋ, ਖੁਦ ਮੈਂ ਆਪ ਜਾ ਕੇ ਮੇਰੀ ਬਾਂਹ ਫੜਦੇ, ਮੈਂ ਕਿਸੇ ਨੂੰ ਕੀ ਕਹਿਣਾ। ਮੈਂ ਖੁਦ ਜਾ ਕੇ ਇਹਨਾਂ ਦੇ ਬੂਹੇ ਬਹਿ ਤੇ ਮੈਨੂੰ ਇੱਕ ਵਾਰ ਨਹੀਂ ਮੋੜਦੇ। ਇੰਨਾ ਇਹਨਾਂ ਦੇ ਵਿੱਚ ਇਮਾਨਦਾਰੀ, ਮਾਨ ਸੱਚੇ ਪਾਤਸ਼ਾਹ ਨਾਲ ਇੰਨਾ ਵੱਧ ਕੇ ਦੇਵੇ ਕਿ ਜੇ ਅਸੀਂ ਸਾਡੇ ਮਾਣ ਕਰਦੇ ਰਹੇ ਤੇ ਜਾਂਦੇ ਰਹੀਏ। ਇਹ ਅੱਜ ਤੋਂ ਨਹੀਂ ਆ, ਇਹਨਾਂ ਦੇ ਸਹੁਰਾ ਸਾਹਿਬ ਤੋਂ ਤਾਂ ਇਹਨਾਂ ਦੇ ਹਸਬੈਂਡ, ਉਹ ਤੋਂ ਇਹ ਬਾਕੀ ਲਵ।
ਇਦਾਂ ਦੇ ਬਹੁਤ ਲੋਕ ਨੇ ਪਿੰਡਾਂ ਦੇ ਵਿੱਚ, ਇਦਾਂ ਦੇ ਬਹੁਤ ਲੋਕ ਨੇ ਪਿੰਡਾਂ ਦੇ ਵਿੱਚ ਰਸੂਖਦਾਰ ਬੰਦੇ, ਪਰ ਉਹ ਗਰੀਬ ਦੀ ਬਾਂਹ ਨਹੀਂ ਫੜਦੇ। ਕੀ ਕਹਿਣਾ ਚਾਹੋਗੇ?
ਨਹੀਂ ਫੜਦੇ। ਸਾਡੇ ਸਾਹਮਣੇ ਹੁਣ ਕਿੰਨੇ ਸਰਪੰਚ ਆਏ ਨੇ, ਗਏ ਨੇ, ਕਿਸੇ ਨੇ ਕੋਈ ਨਹੀਂ ਸੁਣੀ ਜੋ ਇਹਨਾਂ ਨੇ ਸੁਣੀ ਆ। ਬਾਕੀ ਇਹਨਾਂ ਸਰਪੰਚੀ ਨਾਲ ਕੋਈ ਲਿੰਕ ਨਹੀਂ ਆਇਆ, ਨਾ ਕੋਈ ਇਹੋ ਜਿਹੀ ਵੀ ਇਹਨਾਂ ਨੂੰ ਕੋਈ ਡਿਗਰੀ ਚਾਹੀਦੀ ਹੈ। ਬਸ ਇਹ ਸੇਵਾ ਵਾਸਤੇ ਹੀ ਆ। ਇਹਨਾਂ ਜੋ ਵੱਡਿਆਂ ਨੇ ਇਹਨਾਂ ਨੂੰ ਜਾਗ ਲਾਈ, ਉਹੀ ਅੱਜ ਕੰਮ ਨਿਭਾਉਣ ਡੇ। ਅਸੀਂ ਅੱਜ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨਾ ਵੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜੀ।
ਇੱਕ ਵੱਡੀ ਖਾਸੀਅਤ ਇਹ ਹੈਗੀ ਹੈ ਕਿ ਇੱਥੇ ਕੋਈ ਏਜ ਫੈਕਟਰ ਨਹੀਂ ਹੈ। ਛੋਟੇ ਤੋਂ ਛੋਟਾ ਬੱਚਾ ਤੇ ਵੱਡੇ ਤੋਂ ਵੱਡੇ ਉਮਰ ਦਾ ਬੰਦਾ ਆ ਕੇ ਸਿੱਖ ਸਕਦਾ ਹੈ। ਇਹ ਇਹਨਾਂ ਨੇ ਜਿਹੜਾ ਹੈਗਾ ਵੈ, ਉਹਦੇ ਵਿੱਚ ਇਹ ਵੈ ਕਿ ਕਈ ਬੰਦੇ, ਜਨਾਨੀਆਂ ਨੇ, ਉਹਨਾਂ ਨੂੰ ਆਪਣੇ ਪੈਰਾਂ ਤੇ 50 ਸਾਲ ਬਾਅਦ ਵੀ ਯਾਦ ਆਉਂਦਾ ਕਿ ਅਸੀਂ ਆਪਣੇ ਪੈਰਾਂ ਤੇ ਖੜ੍ਹੇ ਹੋਣਾ ਹੈ। ਸੋ ਅਸੀਂ ਸਕੂਲ ਦੇ ਵਿੱਚ ਕੋਈ ਏਜ ਫੈਕਟਰ ਨਹੀਂ ਰੱਖਿਆ ਹੋਇਆ। ਅਗਰ 10 ਸਾਲ ਦਾ ਬੱਚਾ ਵੀ ਸਿੱਖਣ ਆਵੇ ਤਾਂ ਜੀ ਆਇਆਂ ਨੂੰ, ਤੇ 50 ਸਾਲ ਦੇ, 70 ਸਾਲ, ਜਿਹੜਾ ਮਰਜ਼ੀ, ਏਜ ਕੋਈ ਬਾਰ ਨਹੀਂ ਹੈ।
ਵਡਾਲਾ ਪਿੰਡ ਹੈ ਜੀ ਤੁਹਾਡਾ? ਤੇ ਕਿੱਥੇ ਜਾਂਦੇ ਸੀ ਸਿੱਖਣ ਵਾਸਤੇ?
ਸਿੱਖਣ ਵਾਸਤੇ ਬਾਹਰ ਜਾਂਦੇ ਸੀ, ਬਟ ਜ਼ਿਆਦਾਤਰ ਪੇਰੈਂਟਸ ਅਲਾਓ ਨਹੀਂ ਕਰਦੇ ਸੀ ਬਾਹਰ ਜਾਣ ਵਾਸਤੇ, ਕਿ ਰੋਕਦੇ ਸੀ ਉਹਨਾਂ ਨੂੰ, ਜਿਸ ਤਰ੍ਹਾਂ ਕਿ 16 ਸਾਲ, 17 ਸਾਲ ਤੱਕ ਕਿਸੇ ਦੀ ਵੀ ਬੱਚੇ ਦੀ ਮੈਰਿਜ ਕਰ ਦੇਣੀ, ਡਰਦੇ ਸੀ ਕਿ ਪਿੰਡ ਤੋਂ ਬਾਹਰ ਘੱਲਦੇ ਨਹੀਂ ਸੀ। ਤੇ ਹੁਣ ਇੱਦਾਂ ਮਤਲਬ ਕਿ ਜਦੋਂ ਇਹ ਖੁੱਲ੍ਹਿਆ ਹੋਇਆ ਸੈਂਟਰ ਤੇ ਸਾਰੇ ਬਹੁਤ ਖੁਸ਼ ਨੇ ਇਸ ਤੋਂ ਵੀ ਹੁਣ ਸਾਡੀਆਂ ਬੱਚੀਆਂ ਵੀ ਕੁਝ ਅੱਗੇ ਵੱਧ ਸਕਦੀਆਂ ਨੇ।
ਜੀ। ਹਾਂਜੀ। ਤੁਸੀਂ ਕੀ ਸੋਚਦੇ ਹੋ ਇਸ ਉਪਰਾਲੇ ਨੂੰ?
ਇਹ ਮੇਰੀਆਂ ਬੇਟੀਆਂ ਕਰਨਗੀਆਂ ਸਾਰੀਆਂ ਕੰਮ ਇੱਥੇ।
ਤੁਸੀਂ ਸਾਂਭੋਗੇ? ਵਡਾਲਾ ਪਰਿਵਾਰ ਕਹਿੰਦੇ ਨੇ ਤੁਹਾਡੇ ਸਿਰ ਤੇ ਜ਼ਿੰਮੇਵਾਰੀ ਦੇਵਾਂਗੇ।
ਹਾਂਜੀ, ਹਾਂਜੀ।